ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬਣਾਵਾਂਗੇ ਭਰਵੀਂ ਸ਼ਿਮਲਾ ਮਿਰਚ, ਜਿਹਦੇ ਵਾਸਤੇ ਆਪਾਂ ਸਟਫਿੰਗ ਤਿਆਰ ਕਰਨ ਲੱਗੇ ਹਾਂ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ, ਉਹਦੇ ਵਿੱਚ ਆਪਾਂ ਤੇਲ ਪਾ ਚੁੱਕੇ ਹਾਂ ਸਰੋਂ ਦਾ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਤੇਲ ਆਪਾਂ ਪਹਿਲਾਂ ਗਰਮ ਕਰ ਲਿਆ ਸੀ। ਦੋ ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਪਹਿਲਾਂ ਆਪਾਂ ਤੇਲ ਗਰਮ ਕਰਕੇ ਉਸ ਤੋਂ ਬਾਅਦ ਗੈਸ ਨੂੰ ਆਪਾਂ ਬੰਦ ਕਰਤਾ ਸੀ। ਚੰਗੀ ਤਰ੍ਹਾਂ ਆਪਾਂ ਕਲਕਾ ਲਿਆ ਸੀ ਤੇਲ ਨੂੰ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਸਣ ਤੇ ਅਦਰਕ ਦੀ ਪੇਸਟ। ਇਹ ਆਪਾਂ ਕੁੱਟ ਛਿੱਲ ਕੇ ਤੇ ਉਸ ਤੋਂ ਬਾਅਦ ਆਪਾਂ ਕੁੰਡੀ ਦੇ ਵਿੱਚ ਆਪਾਂ ਕੁੱਟ ਲਿੱਤਾ ਸੀ। ਇਹਨੂੰ ਆਪਾਂ ਪਹਿਲਾਂ ਥੋੜਾ ਸਬਜ਼ੀਆਂ ਪਾਉਣ ਤੋਂ ਪਹਿਲਾਂ ਆਪਾਂ ਭੁੰਨ ਲਵਾਂਗੇ ਲਸਣ ਤੇ ਅਦਰਕ ਨੂੰ, ਇਹਦਾ ਕੱਚਾਪਨ ਦੂਰ ਹੋ ਜਾਏਗਾ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਿਆਜ਼, ਇੱਕ ਪਾਈ ਗਾਜਰ, ਇੱਕ ਪਾਈਆ ਛੋਟੀ ਬਰੀਕ ਕੱਟ ਕੇ ਸ਼ਿਮਲਾ ਮਿਰਚ, ਹਰੀ ਮਿਰਚ। ਇਹ ਆਪਾਂ ਸਟਫਿੰਗ ਤਿਆਰ ਕਰਦੇ ਪਏ ਹਾਂ। ਇਸ ਤਰ੍ਹਾਂ ਆਪਾਂ ਹਿਲਾ ਕੇ ਗੈਸ ਨੂੰ ਆਪਾਂ ਮੀਡੀਅਮ ਕਰ ਦਾਂਗੇ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ ਪੰਜ ਮਿੰਟ ਵਾਸਤੇ, ਸਬਜ਼ੀਆਂ ਨੂੰ ਪਕਾ ਲੈਂਦੇ ਹਾਂ। ਲਓ ਜੀ, ਸਬਜ਼ੀਆਂ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਬਜ਼ੀਆਂ ਆਪਾਂ ਇੰਨੀਆਂ ਕੁ ਪਕਾਉਣੀਆਂ, ਆਪਾਂ ਜ਼ਿਆਦਾ ਨਹੀਂ ਆਪਾਂ ਪਕਾਉਣੀਆਂ, ਕਿਉਂਕਿ ਜਦੋਂ ਆਪਾਂ ਉਹਦੇ ਵਿੱਚ ਸਟਫਿੰਗ ਭਰਾਂਗੇ ਸ਼ਿਮਲਾ ਮਿਰਚ ਵਿੱਚ, ਉਦੋਂ ਵੀ ਇਹਨਾਂ ਨੂੰ ਸੇਕ ਲੱਗੂਗਾ ਨਾਲ ਦੀ ਨਾਲ, ਕਿਉਂਕਿ ਜ਼ਿਆਦਾ ਆਪਾਂ ਪਹਿਲਾਂ ਪਕਾ ਲਈਆਂ ਤੇ ਫਿਰ ਇਹ ਸੜ ਜਾਣਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਇੱਕ ਚਮਚ ਆਪਾਂ ਲੂਣ ਦਾ ਪਾਇਆ, ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ, ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਦੇਖੋ ਜੀ, ਮਸਾਲਾ ਆਪਾਂ ਘਰੇ ਤਿਆਰ ਕੀਤਾ ਹੈ, ਸਮਾਨ ਸਾਰਾ ਲਿਆ ਕੇ। ਆ ਲਓ, ਡੇਢ ਕੁ ਚਮਚ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਹਲਦੀ। ਦੇਖੋ, ਅੱਧਾ ਚਮਚ ਆਪਾਂ ਹਲਦੀ ਦਾ ਪਾਇਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ।
ਦੋ ਮਿੰਟ ਵਾਸਤੇ ਇਹਨੂੰ ਆਪਾਂ ਪਕਾ ਲੈਂਦੇ ਹਾਂ। ਆਹ ਦੇਖੋ ਜੀ, ਚਾਰ ਪੰਜ ਆਪਾਂ ਮੀਡੀਅਮ ਸਾਈਜ਼ ਦੇ ਆਪਾਂ ਆਲੂ ਲਿੱਤੇ ਸੀ, ਆਲੂ ਆਪਾਂ ਮੈਸ਼ ਕਰ ਦਿੱਤੇ। ਹੁਣ ਆਪਾਂ ਆਹ ਲਿੱਤੇ, ਆਪਾਂ ਪੰਜ ਛੇ ਪੀਸ ਆਪਾਂ ਸ਼ਿਮਲਾ ਮਿਰਚ ਦੇ ਲਿੱਤੇ। ਜਿਹੜੇ ਆਪਾਂ ਵੱਡੇ ਪੀਸ ਸੀ, ਉਹਨਾਂ ਨੂੰ ਤਾਂ ਦੇਖੋ ਆਪਾਂ ਹਾਫ ਦੇ ਵਿੱਚੋਂ ਕੱਟ ਲਿੱਤਾ। ਇਸ ਤਰ੍ਹਾਂ ਆਪਾਂ ਕੱਟ ਕੇ ਇਹਦੇ ਵਿੱਚ ਜਿਹੜੀ ਆ ਬੀਜ ਹੁੰਦੇ ਆ, ਇਹ ਆਪਾਂ ਸਾਰੇ ਬਾਹਰ ਕੱਢ ਦਿੱਤੇ ਆ। ਇਹਦੇ ਵਿੱਚ ਆਪਾਂ ਆਲੂਆਂ ਦੀ ਸਟਫਿੰਗ ਪਾਵਾਂਗੇ। ਜਿਹੜੇ ਛੋਟੇ ਪੀਸ ਹੈ, ਆਹ ਦੇਖੋ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਗਾਤਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਸਟਫਿੰਗ ਪਾਵਾਂਗੇ। ਲਓ ਜੀ, ਪੰਜ ਮਿੰਟ ਹੋ ਚੁੱਕੇ ਆ। ਆਹ ਦੇਖੋ, ਮਸਾਲੇ ਸਾਰੇ ਸਬਜ਼ੀਆਂ ਵਿੱਚ ਮਿਕਸ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਆਲੂ। ਦੇਖੋ ਜੀ, ਇਸ ਤਰ੍ਹਾਂ ਸਟਫਿੰਗ ਬਣਾ ਕੇ ਸ਼ਿਮਲਾ ਮਿਰਚ ਭਰ ਕੇ ਤੁਸੀਂ ਬਣਾਇਓ, ਬਹੁਤ ਹੀ ਵਧੀਆ ਬਣਦੀ ਹੈ। ਥੋੜਾ ਜਿਹਾ ਟਾਈਮ ਤਾਂ ਇਹਦੇ ਤੇ ਜ਼ਿਆਦਾ ਲੱਗਦਾ ਔਰ ਬਣਦੀ ਬਹੁਤ ਜ਼ਿਆਦਾ ਵਧੀਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਨਾਲ ਦੀ ਨਾਲ ਆਪਾਂ ਪਾ ਦਿੰਦੇ ਹਾਂ ਧਨੀਆ। ਲਓ ਜੀ, ਸਟਫਿੰਗ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਹੁਣ ਆਪਾਂ ਇਹਨੂੰ ਆਪਾਂ ਥੱਲੇ ਉਤਾਰ ਲੈਂਦੇ ਹਾਂ। ਹੁਣ ਆਪਾਂ ਦੂਸਰੀ ਕੜਾਈ ਵਿੱਚ ਆਪਾਂ ਪਾਉਂਦੇ ਹਾਂ ਤੇਲ। ਆਹ ਦੇਖੋ, ਆਪਾਂ ਤੇਲ ਪਾਇਆ ਹੋਇਆ ਹੈ। ਤੇਲ ਨੂੰ ਆਪਾਂ ਪਹਿਲਾਂ ਗਰਮ ਹੀ ਕਰ ਚੁੱਕੇ ਹਾਂ। ਇਹਨੂੰ ਆਪਾਂ ਗੈਸ ਬੰਦ ਕਰਤਾ ਸੀ, ਕਿਉਂਕਿ ਕਦੀ ਵਾਸਤੇ ਵੀ ਤੇਲ ਨੂੰ ਆਪਾਂ ਕੱਚਾ ਤੇਲ ਨਹੀਂ ਰੱਖਣਾ ਚਾਹੀਦਾ। ਆਹ ਦੇਖੋ, ਹੁਣ ਦੁਬਾਰਾ ਗੈਸ ਮੈਂ ਚਲਾਈ ਹੈ। ਜਿੰਨਾ ਤੁਸੀਂ ਜ਼ਿਆਦਾ ਤੇਲ ਨੂੰ ਕਲਕਾਓਗੇ, ਉਨਾ ਹੀ ਜ਼ਿਆਦਾ ਵਧੀਆ ਸਬਜ਼ੀ ਬਣੇਗੀ। ਹੁਣ ਆਪਾਂ ਜਿਹੜੀ ਸਟਫਿੰਗ ਹੈ, ਉਹ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਆਪਾਂ ਭਰ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਭਰ ਲਵਾਂਗੇ। ਇਸ ਤਰ੍ਹਾਂ ਆਪਾਂ ਨੱਪ ਨੱਪ ਕੇ ਆਪਾਂ ਭਰਾਂਗੇ। ਸਟਫਿੰਗ ਜਿੰਨੀ ਹੀ ਜ਼ਿਆਦਾ ਹੋਏਗੀ ਸ਼ਿਮਲਾ ਮਿਰਚ ਦੇ ਵਿੱਚ, ਓਨੀ ਹੀ ਸਬਜ਼ੀ ਵਧੀਆ ਲੱਗੂਗੀ। ਇਸ ਤਰ੍ਹਾਂ ਆਪਾਂ ਨੱਪ ਨੱਪ ਕੇ ਭਰ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਟਫਿੰਗ ਭਰਾਂਗੇ।
ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਉੱਪਰੋਂ ਦੀ ਆਪਾਂ ਦਬਾ ਦਾਂਗੇ, ਸਟਫਿੰਗ ਨੂੰ ਆਪਾਂ ਬਾਹਰ ਨਹੀਂ ਨਿਕਲਣ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਇਸੇ ਤਰ੍ਹਾਂ ਆਪਾਂ ਸਾਰੀ ਸ਼ਿਮਲਾ ਮਿਰਚ ਭਰ ਲੈਂਦੇ ਹਾਂ। ਲਓ ਜੀ, ਤੇਲ ਗਰਮ ਹੋ ਚੁੱਕਾ ਹੈ। ਸਟਫਿੰਗ ਨੂੰ ਆਪਾਂ ਦੇਖੋ ਇਸ ਤਰ੍ਹਾਂ ਭਰ ਲਿਆ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੋਇਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਨਾਲ ਦੇ ਨਾਲ ਆਪਾਂ ਇਸ ਤਰ੍ਹਾਂ ਜੋੜ ਜੋੜ ਕੇ ਰੱਖਾਂਗੇ ਵੀ ਸਟਫਿੰਗ ਨਾ ਇਹਦੀ ਬਾਹਰ ਆਏ। ਲਓ ਜੀ, ਇਹਨੂੰ ਆਪਾਂ ਨਾਲ ਦੇ ਨਾਲ ਹੁਣ ਆਪਾਂ ਚੈੱਕ ਕਰਦੇ ਰਹਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ। ਦੇਖੋ ਜੀ, ਸਟਫਿੰਗ ਜਿਹੜੀ ਆਪਾਂ ਭਰੀ ਹੈ ਬਿਲਕੁਲ ਵੀ ਨਹੀਂ ਬਾਹਰ ਆਈ। ਇਹਨੂੰ ਆਪਾਂ ਵਿੱਚੋਂ ਵਿੱਚੋਂ ਆਪਾਂ ਹਿਲਾਉਂਦੇ ਰਹੇ ਹਾਂ, ਆਪਾਂ ਚਮਚ ਨਾਲ ਹਿਲਾਣਾ ਹਿਲਾਉਣਾ ਹੈ। ਹੁਣ ਆਪਾਂ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਉੱਦਾਂ ਹੀ ਸਟਫਿੰਗ ਜਿੱਦਾਂ ਆਪਾਂ ਪਾਈ ਸੀ ਉਸੇ ਤਰ੍ਹਾਂ ਹੀ ਸਟਫਿੰਗ ਅੰਦਰ ਪਈ ਹੈ, ਇਸ ਤਰ੍ਹਾਂ। ਲਓ ਜੀ, ਸਬਜ਼ੀ ਨੂੰ ਆਪਾਂ ਡੋਂਗੇ ਵਿੱਚ ਕੱਢ ਲਿੱਤਾ। ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।